ਜੇ ਅਮਨ ਅਰੋੜੇ ਦੇ ਗਿੱਟਿਆਂ 'ਚ ਦਮ ਹੈ ਨਾ, ਤਾਂ ਬਾਜਵਾ ਨੂੰ ਗ੍ਰਿਫਤਾਰ ਕਰ ਲੈ। ਤੂੰ ਧਰਨਾ ਲਾ ਕੇ ਕਹਿ ਰਿਹਾ ਕਾਰਵਾਈ ਕਰਾਂਗੇ, ਤੇ ਭਰਾਵਾ ਕਾਰਵਾਈ ਕਰ ਉਹਨੂੰ। ਲੋਕਾਂ ਦੇ ਕੰਮ ਕਰੋ, ਟਾਇਲਟ ਪਖਾਨਿਆਂ ਤੇ ਕੰਧਾਂ ਦੇ ਉਦਘਾਟਨ ਨਾ ਕਰੋ ਤੁਸੀਂ। ਆਪਣੇ ਈਡੀ ਦੇ ਇਸ਼ਾਰੇ ਦੇ ਉੱਤੇ ਜਿਹੜਾ ਆ ਉਹ ਕਾਂਗਰਸੀ ਆਗੂਆਂ ਨੂੰ ਨਿਸ਼ਾਨਾ ਬਣਾ ਰਹੀ ਹੈ। ਉਹਦਾ ਕਾਰਨ ਇਹੀ ਹੈ ਕਿ ਜਦੋਂ ਵਿਰੋਧੀ ਪਾਰਟੀ ਜਿਹੜੀ ਹੈ ਉਹ ਲੋਕ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਦੀ ਹੈ, ਜਦੋਂ ਲੋਕ ਮੁੱਦੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਂਦੇ ਨੇ ਤੇ ਸਰਕਾਰਾਂ ਬੜੇ ਵੱਡੇ ਪੈਮਾਨੇ ਤੇ ਬੁਖਲਾ ਜਾਂਦੀਆਂ ਨੇ। ਜਿਵੇਂ ਕੇਂਦਰ ਦੇ ਅੰਦਰ ਮੋਦੀ ਸਰਕਾਰ ਜਿਹੜੀ ਹੈ ਉਹ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਹੈ, ਰਾਹੁਲ ਗਾਂਧੀ ਜੀ ਡਟ ਕੇ ਸੰਵਿਧਾਨ ਦੇ ਹੱਕ ਵਿੱਚ ਖੜੇ ਹੋਏ ਆ। ਔਰ ਜਿੱਥੋਂ ਤੱਕ ਅੱਜ ਦੇ ਧਰਨੇ ਦਾ ਸਵਾਲ ਹੈ ਕਿ ਕੇਂਦਰ ਦੀ ਸਰਕਾਰ ਨੇ ਸ਼੍ਰੀ ਰਾਹੁਲ ਗਾਂਧੀ ਜੀ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਖਿਲਾਫ ਜਿਹੜੀ ਇੱਕ ਚਾਰਜ ਸ਼ੀਟ ਦਾਇਰ ਕੀਤੀ ਹੈ ਕਿ ਉਹਨਾਂ ਨੇ ਜੋ ਇੱਕ ਸਾਡਾ ਅਖਬਾਰ ਛਪਦਾ ਸੀਗਾ ਉਹਦੇ ਬਿਹਾਫ ਦੇ ਉੱਤੇ ਜਿਹੜਾ ਪੈਸੇ ਦਾ ਜਿਹੜਾ ਆ ਉਹ ਟ੍ਰਾਂਜੈਕਸ਼ਨ ਜਿਹੜੀ ਆ ਹੋਈ ਹੈ। ਸੋ ਮੈਂ ਸਮਝਦਾ ਕਿ ਇਹ ਮਾਮਲਾ ਪਤਾ ਨਹੀਂ ਬਹੁਤ ਪੁਰਾਣਾ ਔਰ ਇਸ ਜਾਣ ਬੁੱਝ ਕੇ ਇਸ ਮੌਕੇ ਦੇ ਉੱਤੇ, ਕਿਉਂਕਿ ਚੋਣਾਂ ਤੋਂ ਪਹਿਲਾਂ ਵੀ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਸੰਮਨ ਕੀਤਾ ਸੀ, ਸੋਨੀਆ ਗਾਂਧੀ ਜੀ ਨੂੰ ਸੰਮਨ ਕੀਤਾ ਸੀ ਔਰ ਉਹਨਾਂ ਨੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਸੀ ਉਹ ਆਪਣੀ ਜਿਹੜੀ ਗੱਲ ਹੈ ਉਹ ਈਡੀ ਦੇ ਸਾਹਮਣੇ ਜਿਹੜੀ ਸੀ ਉਹ ਰੱਖੀ ਸੀ। ਹੁਣ ਜਿਹੜੀ ਸਰਕਾਰ ਹੈ ਉਹਨਾਂ ਨੇ ਕੋਰਟ ਦੇ ਅੰਦਰ ਚਾਰਜ ਸ਼ੀਟ ਜਿਹੜੀ ਹੈ ਉਹ ਦਾਇਰ ਕੀਤੀ ਹੈ। ਸੋ ਉਹਦੇ ਖਿਲਾਫ ਜਿਹੜਾ ਅੱਜ ਪੂਰੇ ਭਾਰਤ ਦੇ ਅੰਦਰ ਜਿਹੜਾ ਹੈ ਉਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ ਕਿ ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਨੂੰ ਜਿਹੜਾ ਜਾਣ ਬੁੱਝ ਕੇ ਉਹ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। 60-70 ਕਰੋੜ ਰੁਪਏ ਦੇ ਮਾਮਲੇ ਨੂੰ ਲੈ ਕੇ ਦੇਖੋ, ਪਾਰਟੀਆਂ ਦੇ ਕੋਲ ਬੜੇ ਫੰਡ ਹੁੰਦੇ ਆ, ਲੇਕਿਨ ਉਹਦਾ ਚਾਰਟਰਡ ਅਕਾਊਂਟੈਂਟਸ ਦੇ ਜ਼ਰੀਏ, ਸਾਰਿਆਂ ਦੇ ਜ਼ਰੀਏ ਹਮੇਸ਼ਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਉਹਦਾ ਹਿਸਾਬ ਕਿਤਾਬ ਦਿੱਤਾ ਜਾਂਦਾ ਹੈ। ਤੇ ਅੱਜ ਏਡੇ ਲੰਬੇ ਸਮੇਂ ਬਾਅਦ ਜਿਹੜਾ ਆ ਉਹ ਮੋਦੀ ਜੀ ਨੂੰ ਕਿੱਥੋਂ ਯਾਦ ਆ ਗਿਆ ਕਿ ਬਹੁਤ ਵੱਡੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਇੱਕ ਜਿਹੜੀ ਕੰਪਨੀ ਆ ਉਹਦੇ ਜ਼ਰੀਏ ਹੋਈ ਹੈ। ਸੋ ਇਸ ਕਰਕੇ ਅੱਜ ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਜੀ ਨੂੰ ਜਿਹੜੀ ਚਾਰਜ ਸ਼ੀਟ ਦਾਇਰ ਕੀਤੀ ਹੈ, ਉਸ ਮਾਮਲੇ ਦੇ ਅੰਦਰ ਅਸੀਂ ਕੇਂਦਰ ਸਰਕਾਰ ਨੂੰ ਇਹ ਦੱਸਣ ਵਾਸਤੇ ਆਏ ਹਾਂ ਕਿ ਤੁਸੀਂ ਰਾਹੁਲ ਗਾਂਧੀ ਜੀ ਦੀ ਮੈਂਬਰਸ਼ਿਪ ਰੱਦ ਕਰਕੇ ਲੋਕਾਂ ਦੀ ਆਵਾਜ਼ ਨੂੰ ਨਹੀਂ ਬਚਾ ਸਕੇ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾ ਨਹੀਂ ਸਕੇ ਔਰ ਰਾਹੁਲ ਗਾਂਧੀ ਜੀ ਮੁੜ ਕੇ ਜਿੱਤ ਕੇ ਜਿਹੜਾ ਉਹਨਾਂ ਨੇ ਬਹੁਤ ਵੱਡਾ ਦੇਸ਼ ਦੇ ਅੰਦਰ ਭਾਰਤ ਜੋੜੋ ਯਾਤਰਾ ਦਾ ਅੰਦੋਲਨ, ਮਨੀਪੁਰ ਤੋਂ ਲੈ ਕੇ ਨਾਰਥ ਤੱਕ ਜਿਹੜਾ ਇੱਕ ਵੱਡਾ ਅੰਦੋਲਨ ਕੀਤਾ ਸੀ, ਅਸੀਂ 50 ਤੋਂ 100 ਸੀਟਾਂ ਦੇ ਉੱਤੇ ਆਏ ਔਰ ਚਲੋ ਥੋੜੀ ਬਹੁਤੀ ਕਮੀ ਰਹੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਪਛੜ ਗਏ। ਸੋ ਬਿਹਾਰ ਦਾ ਇਲੈਕਸ਼ਨ ਸਿਰ ਦੇ ਉੱਤੇ ਖੜਾ ਹੈ, ਇਸ ਕਰਕੇ ਜਿਹੜੀ ਸਰਕਾਰ ਹੈ ਉਹ ਸਾਡੇ ਕਾਂਗਰਸੀ ਨੇਤਾਵਾਂ ਨੂੰ ਜਿਹੜਾ ਦਬਾਉਣਾ ਚਾਹੁੰਦੀ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਇਹ ਦੱਸਣ ਵਾਸਤੇ ਕਿ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਔਰ ਲੋਕ ਜਿਹੜੇ ਨੇ ਉਹ ਸ਼੍ਰੀ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਦੇ ਖਿਲਾਫ ਜੋ ਤੁਸੀਂ ਜਿਹੜਾ ਉਹਨਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਦੀ ਚਾਰਜ ਸ਼ੀਟ ਜਿਹੜੀ ਉਹਨਾਂ ਦੇ ਖਿਲਾਫ ਦਾਇਰ ਕੀਤੀ ਹੈ, ਤੁਸੀਂ ਭਾਵੇਂ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਲਓ, ਜੋ ਮਰਜ਼ੀ ਆ ਕਰ ਲਓ, ਤੁਸੀਂ ਰਾਹੁਲ ਜੀ ਦੀ ਮੈਂਬਰਸ਼ਿਪ ਰੱਦ ਕਰਕੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਸੀ ਉਹ ਦਬਾ ਨਹੀਂ ਸਕੇ। ਸੋ ਕਾਂਗਰਸ ਪਾਰਟੀ ਡਟ ਕੇ ਅੱਜ ਪੂਰੇ ਦੇਸ਼ ਦੇ ਅੰਦਰ ਸਾਰੇ ਈਡੀ ਦੇ ਜਿੰਨੇ ਐਨਫੋਰਸਮੈਂਟ ਡਾਇਰੈਕਟੋਰੇਟ ਜਿੰਨੇ ਵੀ ਨੇ, ਉਹਨਾਂ ਦੇ ਸਾਹਮਣੇ ਅਸੀਂ ਕਾਂਗਰਸ ਪਾਰਟੀ ਅੱਜ ਇੱਥੇ ਜਲੰਧਰ ਦੇ ਅੰਦਰ, ਕਿਉਂਕਿ ਮੇਨ ਆਫਿਸ ਪੰਜਾਬ ਦਾ ਇੱਥੇ ਹੈ, ਔਰ ਚੰਡੀਗੜ੍ਹ ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਪ੍ਰਦਰਸ਼ਨ ਹੋ ਰਹੇ ਹੈ।
ਇਲੈਕਸ਼ਨਾਂ ਦੇ ਕੋਲ ਹੀ ਕਿਉਂ ਕੀਤਾ ਜਾਂਦਾ?
ਸੌਰੀ,
ਇਲੈਕਸ਼ਨਾਂ ਦੇ ਕੋਲ ਹੀ ਇਹ ਕਿਉਂ ਕੀਤਾ ਜਾਂਦਾ?
ਜਿਹੜੀ ਹਕੂਮਤ ਤੇ ਹੁੰਦੀ ਹੈ ਉਹ ਕਿਤੇ ਨਾ ਕਿਤੇ ਟਾਰਗੇਟ ਦੇ ਲਈ ਸਮਾਂ ਰੱਖਦੀ ਹੈ ਕਿ ਅਜਿਹਾ ਸਮਾਂ ਜਿਹੜਾ, ਕਿਉਂਕਿ ਕੱਲ ਜਿਹੜਾ ਉਹ ਮਾਨਯੋਗ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਬਿਹਾਰ ਦੀ ਇਲੈਕਸ਼ਨ ਦੇ ਲਈ ਤੇਜਸਵੀ ਸਾਹਿਬ ਦੇ ਨਾਲ ਇੱਕ ਬਹੁਤ ਵੱਡੀ ਮੀਟਿੰਗ ਹੋਈ ਔਰ ਮੀਟਿੰਗ ਹੋਣ ਤੋਂ ਬਾਅਦ ਜਿਹੜਾ ਸਰਕਾਰ ਬੁਖਲਾਈ ਹੈ ਔਰ ਉਹਨਾਂ ਨੇ ਜਿਹੜੀ ਈਡੀ ਦੇ ਸਾਹਮਣੇ ਚਾਰਜ ਸ਼ੀਟ ਦਾਇਰ ਕੀਤੀ ਹੈ, ਅਸੀਂ ਉਹਦੇ ਖਿਲਾਫ ਜਿਹੜਾ ਆ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ। ਨਹੀਂ, ਹੁਣ ਸੰਮਨ ਨਹੀਂ ਆਇਆ, ਹੁਣ ਤਾਂ ਚਾਰਜ ਸ਼ੀਟ ਜਿਹੜੀ ਆ ਉਹ ਦਾਇਰ ਹੋਈ ਹੈ। ਇਹਦਾ ਮਤਲਬ ਹੈ ਕਿ ਮੁਕੱਦਮਾ ਜਿਹੜਾ ਉਹ ਸਟਾਰਟ ਹੋ ਜਾਏਗਾ ਅਪ੍ਰੈਲ ਮਹੀਨੇ ਦੇ ਵਿੱਚ ਹੀ, ਸ਼ਾਇਦ 25 ਤਰੀਕ I think ਕਿ ਜਿਹੜੀ ਆ ਉਹ ਡਿਸਾਈਡ ਹੋਈ ਹੈ, ਕਿਉਂਕਿ ਜਦੋਂ ਪਹਿਲਾਂ ਵੀ ਈਡੀ ਨੇ ਬੁਲਾਇਆ ਸੀ, ਅਸੀਂ ਕਾਨੂੰਨ ਦਾ ਸਾਹਮਣਾ ਕੀਤਾ, ਅਸੀਂ ਉੱਥੇ ਪੇਸ਼ ਹੋਏ, ਆਪਣਾ ਪੱਖ, ਆਪਣੇ ਡਾਕੂਮੈਂਟ ਜਿਹੜੇ ਆ ਉਹਨਾਂ ਦੇ ਮੇਜ਼ ਦੇ ਉੱਤੇ ਰੱਖੇ ਨੇ। ਲੇਕਿਨ ਫਿਰ ਇੰਨਾ ਚਿਰ ਈਡੀ ਚੁੱਪ ਕਿਉਂ ਰਹੀ? ਈਡੀ ਨੂੰ ਤਾਂ ਉਸੇ ਵੇਲੇ ਜਿਹੜਾ ਆ ਉਹ ਚਾਰਜ ਸ਼ੀਟ ਕਰਨਾ ਚਾਹੀਦਾ ਸੀ। ਹਾਂ, ਅਸੀਂ ਉਸ ਮਾਮਲੇ ਦੇ ਅੰਦਰ ਕਾਂਗਰਸ ਪਾਰਟੀ ਵੱਡੀ ਹੋ ਕੇ ਨਿਕਲੀ ਪੂਰੇ ਦੇਸ਼ ਦੇ ਅੰਦਰ। ਤੁਸੀਂ ਰਾਹੁਲ ਗਾਂਧੀ ਦੀਆਂ ਮੈਂਬਰਸ਼ਿਪਾਂ ਰੱਦ ਕਰਕੇ, ਉਹਨਾਂ ਦੇ ਘਰ ਖਾਲੀ ਕਰਵਾ ਕੇ, ਉਹਨਾਂ ਨੂੰ ਬਾਹਰ ਕੱਢ ਕੇ ਤੁਸੀਂ ਦੇਸ਼ ਦੇ ਅੰਦਰ ਸਾਬਤ ਕੀ ਕੀਤਾ? ਪਰ ਲੋਕਾਂ ਨੇ ਤੁਹਾਡਾ ਮੂੰਹ ਤੋੜਵਾਂ ਜਵਾਬ ਦਿੱਤਾ। ਜਿਹੜੇ ਸੀਗਾ ਉਹ ਕਾਂਗਰਸ ਪਾਰਟੀ ਬਹੁਮਤ ਦੇ ਨਾਲ ਡਬਲ ਸੀਟਾਂ ਉਹ ਪੂਰੇ ਦੇਸ਼ ਦੇ ਅੰਦਰ ਬਣਾ ਗਈ। ਹੁਣ ਬਿਹਾਰ ਦਾ ਦੇਖੋ ਇਲੈਕਸ਼ਨ ਹੈ, ਬਿਹਾਰ ਦੇ ਇਲੈਕਸ਼ਨ ਦੇ ਅੰਦਰ ਬੀਜੇਪੀ ਦੁਬਾਰਾ ਫਿਰ ਨਿਤੀਸ਼ ਦੇ ਜ਼ਰੀਏ ਉੱਥੇ ਦੀ ਸੱਤਾ ਹਥਿਆਉਣਾ ਚਾਹੁੰਦੀ ਹੈ ਔਰ ਕਾਂਗਰਸ ਪਾਰਟੀ ਦੀ ਕੱਲ੍ਹ ਹੀ ਮੀਟਿੰਗ ਹੋਈ ਹੈ, ਸਮਾਂ ਤੈਅ ਸੀ ਖੜਗੇ ਸਾਹਿਬ, ਰਾਹੁਲ ਜੀ ਔਰ ਤੇਜਸਵੀ ਸਾਹਿਬ ਦੀ ਮੀਟਿੰਗ ਹੋਈ ਹੈ ਔਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਅੱਗੇ ਵਧਣ ਤੋਂ ਇਹ ਡਰਾਉਣ ਦੇ ਲਈ ਕਿ ਕਰਪਟ ਲੋਕ ਨੇ, ਇਹ ਦੂਸਰੇ ਲੋਕ ਨੇ, ਪਤਾ ਨਹੀਂ 40-30 ਸਾਲ ਪੁਰਾਣਾ ਮਾਮਲੇ ਨੂੰ ਅੱਜ ਤੁਸੀਂ ਲੋਕਾਂ ਦੇ ਸਾਹਮਣੇ ਜਨਤਕ ਕਰਕੇ, ਪਹਿਲਾਂ ਵੀ ਇੰਨੀਆਂ ਸਰਕਾਰਾਂ ਰਹੀਆਂ ਨੇ, ਅਟਲ ਜੀ ਦੀ ਸਰਕਾਰ ਰਹੀ ਹੈ, ਦੋ ਵਾਰ ਰਹੀ ਹੈ, ਇਹ ਵੀ 10 ਸਾਲ ਰਹੇ ਨੇ। ਸੋ ਇਹ ਜਿਹੇ ਮਾਮਲਿਆਂ ਨੂੰ ਸਮੇਂ-ਸਮੇਂ ਦੇ ਉੱਤੇ ਉਜਾਗਰ ਕਰਕੇ ਲੋਕਾਂ ਦੇ ਅੰਦਰ ਇੱਕ ਨੈਰੇਟਿਵ ਸੈੱਟ ਕਰਨਾ ਜਿਹੜਾ ਇਹ ਬੀਜੇਪੀ ਦੀ ਫਿਤਰਤ ਹੈ। ਕਿਹੜੇ ਲੀਡਰ ਨੂੰ ਇਹਨਾਂ ਨੇ ਛੱਡਿਆ, ਕਿਹੜੇ ਲੀਡਰ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਨਹੀਂ ਕੀਤੀ। ਸੋ ਇਸ ਕਰਕੇ ਅੱਜ ਅਸੀਂ ਪੂਰੇ ਦੇਸ਼ ਦੇ ਅੰਦਰ ਔਰ ਜਲੰਧਰ, ਕਿਉਂਕਿ ਪੰਜਾਬ ਦੇ ਅੰਦਰ ਦਾ ਦਫ਼ਤਰ ਜਲੰਧਰ 'ਚ ਹੈ ਈਡੀ ਦਾ, ਅਸੀਂ ਅੱਜ ਇਹਦੇ ਸਾਹਮਣੇ ਜਿਹੜਾ ਆ ਉਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਰਾਹੁਲ ਜੀ ਔਰ ਸੋਨੀਆ ਗਾਂਧੀ ਜੀ ਦੇ ਹੱਕ ਦੇ ਅੰਦਰ ਕਰ ਰਹੇ ਹਾਂ ਔਰ ਈਡੀ ਦੇ ਖਿਲਾਫ ਕਰ ਰਹੇ ਹਾਂ ਕਿ ਜੇ ਤੁਸੀਂ ਰਾਹੁਲ ਜੀ ਦੀ ਮੈਂਬਰਸ਼ਿਪ ਨੂੰ ਰੱਦ ਕਰਕੇ ਐਮਪੀ ਦੀ ਤੁਸੀਂ ਸਾਡੀ ਆਵਾਜ਼ ਨੂੰ ਰੋਕ ਨਹੀਂ ਸਕੇ, ਜੇਲ੍ਹਾਂ ਲੀਡਰਾਂ ਦੇ ਲਈ ਹੁੰਦੀਆਂ ਨੇ, ਕੋਈ ਅਜਿਹੀ ਗੱਲ ਨਹੀਂ, ਅਸੀਂ ਉਹਦਾ ਸਾਹਮਣਾ ਕਰਾਂਗੇ।
ਈਡੀ ਕਹਿੰਦੀ ਪਈ ਹੈ ਕਿ ਵੀ ਫੈਕਟ ਐਂਡ
ਚਰਨਜੀਤ ਸਿੰਘ ਚੰਨੀ ਗਾਇਬ ਨੇ, ਕਹਿੰਦੇ ਗੈਰ ਹਾਜ਼ਰ ਨੇ, ਪੋਸਟਰ ਲੱਗ ਗਏ ਜਲੰਧਰ ਸ਼ਹਿਰ 'ਚ।
ਆ ਚੰਨੀ ਸਾਹਿਬ ਬੈਠੇ ਨੇ ਆ ਤੁਹਾਡੇ ਸਾਹਮਣੇ, ਤੁਸੀਂ ਮੀਡੀਆ ਵਾਲੇ ਬੈਠੇ ਆ। ਜਿਹੜਾ ਕਹਿੰਦਾ ਆ ਨਾ ਉਹਨੂੰ ਦੱਸੇ ਕਿ ਉਹਨੇ ਕਿੰਨੇ ਟੈਲੀਫੋਨ ਕਰਕੇ ਕਦੀ ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਚੰਨੀ ਸਾਹਿਬ ਤਾਂ ਰੋਜ਼ ਲਗਾਤਾਰ ਇੱਥੇ, ਅਸੀਂ ਵੀ ਉਹਨਾਂ ਨੂੰ ਮਿਲਦੇ ਰਹਿੰਦੇ ਆ। ਜੇ ਉਹਨੂੰ ਕੋਈ ਆਪਣਾ ਨਿੱਜੀ ਗਿਲਾ ਆ, ਉਹ ਇੱਕ ਪੋਸਟਰ ਛਾਪ ਕੇ ਤਾਂ ਨਾ ਕੱਢੇ। ਆ ਚੰਨੀ ਸਾਹਿਬ ਹੁਣ ਤੁਹਾਡੇ ਮੀਡੀਆ ਦੇ ਸਾਹਮਣੇ, ਤੁਹਾਨੂੰ ਵੀ ਪੁੱਛ ਲੈਣਾ ਚਾਹੀਦਾ ਸੀ। ਉਹ ਰੋਜ਼ ਆਉਂਦੇ ਨੇ ਦੂਏ ਜਦੋਂ ਕਿਤੇ ਵੀ, ਹਾਂ ਕਈ ਵਾਰ ਕੋਈ ਥੋੜਾ ਬਹੁਤਾ ਕਿਤੇ ਜੇ ਕੋਈ ਗੈਪ, ਦੇਖੋ ਪਾਰਲੀਮੈਂਟ ਦਾ ਸੈਸ਼ਨ ਲਗਾਤਾਰ ਚੱਲਦਾ, ਉਸ ਦੀਆਂ ਕਮੇਟੀਆਂ ਹੁੰਦੀਆਂ ਨੇ, ਆਸੇ ਪਾਸੇ ਹੋਰ ਜਾਣਾ ਪੈਂਦਾ, ਪਾਰਟੀ ਦੇ ਵੀ ਬਹੁਤ ਪ੍ਰੋਗਰਾਮ ਹੁੰਦੇ ਨੇ, ਪਰ ਉਹ ਲਗਾਤਾਰ ਆਉਂਦੇ ਜਾਂਦੇ ਰਹਿੰਦੇ ਨੇ। ਅੱਜ ਵੀ ਦੇਖੋ ਜੇ ਪ੍ਰੋਗਰਾਮ ਹੈ ਕੋਈ ਤਾਂ ਅੱਜ ਵੀ ਉਹ ਇੱਥੇ ਆਏ ਨੇ, ਤੇ ਜੇ ਉਹ ਵਿਅਕਤੀ ਬੈਠ ਕੇ ਕਿਤੇ ਚਾਹ ਪੀਣਾ ਚਾਹੁੰਦਾ ਤਾਂ ਉਹਨਾਂ ਦੇ ਨਾਲ ਅਸੀਂ ਪਿਲਾ ਦਿਆਂਗੇ। ਤੇਰੇ ਪੋਸਟਰ ਲਾਉਣ ਦੇ ਨਾਲ ਤੂੰ ਸਾਨੂੰ ਜਾਲੀ ਬਹੁਤਾ ਕੋਈ ਜਲੀਲ ਨਹੀਂ ਕਰ ਸਕਦਾ, ਅਸੀਂ ਬੈਠੇ ਹਾਂ। ਜੇ ਕਿਤੇ ਕੋਈ ਦੇਰੀ ਹੈ ਜਾਂ ਉਹਦੇ ਅਸੀਂ ਲੋਕ ਨਹੀਂ ਇੱਥੇ ਬੈਠੇ, ਪਾਰਟੀ ਬੈਠੀ ਹੈ, ਲੇਕਿਨ ਚੰਨੀ ਸਾਹਿਬ ਦੇ ਉੱਤੇ ਇਹ ਜਿਹੜਾ ਉਹ ਦੋਸ਼ ਲਾਉਣਾ ਇਹ ਉਸ ਵਿਅਕਤੀ ਦੇ ਲਈ ਠੀਕ ਨਹੀਂ, ਇੱਕ ਗਿਣੀ ਮਿੱਥੀ ਸਾਜ਼ਿਸ਼ ਦਾ ਹੀ ਹਿੱਸਾ।
ਕੋਟਲੀ ਸਾਹਿਬ, ਬਾਜਵਾ ਸਾਹਿਬ ਦੇ ਉੱਤੇ ਪਰਚਾ ਜਿਹੜਾ ਹੋਇਆ ਉਹਨੂੰ ਕਿੰਨਾ ਕੁ ਸੀਰੀਅਸ ਮੰਨਦੀ ਕਾਂਗਰਸ?
ਕੱਖ ਨਹੀਂ ਪਰਚੇ ਚੋਂ ਨਿਕਲਣਾ, ਜੇ ਨਿਕਲਣਾ ਸੀ ਪਰਚਾ ਦਿੱਤਾ ਤਾਂ ਕੱਲ ਫੜ ਲੈਂਦੇ। ਅਸੀਂ ਲਗਾਤਾਰ ਧਰਨਾ ਮਾਰਿਆ। ਉਹ ਕਹਿੰਦੇ ਆ ਕਿ ਬਾਜਵਾ ਜੀ ਨੇ ਕਿਹਾ ਕਿ 50 ਬੰਬ ਨੇ, ਬਈ 18 ਚੱਲ ਗਏ, 32 ਰਹਿੰਦੇ ਆ। ਅਰੇ ਜਿਹੜਾ ਕਾਂਗਰਸ ਪਾਰਟੀ ਤਾਂ ਇਹ ਕਹਿੰਦੀ ਆ ਕਿ ਕੁਝ ਦਿਨ ਪਹਿਲਾਂ ਅਖਬਾਰਾਂ ਦੇ ਅੰਦਰ ਛਪਿਆ ਕਿ 60 ਬੰਬ ਨੇ। ਮੈਂ ਕਹਿੰਦਾ ਬਾਜਵਾ ਸਾਹਿਬ ਨੇ ਤਾਂ ਬੇਹੱਲੇ ਥੋੜੇ ਦੱਸੇ ਆ। ਸੋ ਮੇਰਾ ਮਤਲਬ ਇਹ ਆ ਕਿ ਰੋਜ਼ ਬਲਾਸਟ ਹੋਣ, ਰੋਜ਼ ਜੇ ਬਲਾਸਟ ਹੋ ਰਹੇ ਆ ਤਾਂ ਇਸ ਤਰੀਕੇ ਦਾ ਫਿਰ ਇਹ ਅੰਦਾਜ਼ਾ ਹੀ ਲਾਇਆ ਜਾ ਸਕਦਾ। ਮੈਂ ਤੁਹਾਡੇ ਔਨ ਰਿਕਾਰਡ ਕਹਿ ਰਿਹਾ ਕਿ ਹਾਲੇ ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਹੋਣ ਵਾਲਾ। ਹੁਣ ਤੁਸੀਂ ਸਵਾਲ ਕਰੋਗੇ ਵੀ ਤੁਹਾਡੇ ਕੋਲ ਕੀ ਜਾਣਕਾਰੀ ਆ, ਇਹ ਸਰਕਮਸਟਾਂਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੁੰਦਾ ਜੋ ਲਗਾਤਾਰ ਬਲਾਸਟ ਹੋਏ।
ਤੁਹਾਡੇ ਵੀ ਕੋਈ ਸੋਰਸ ਤਾਂ ਨਹੀਂ ਦੱਸ ਰਹੇ ਤੁਹਾਨੂੰ?
ਬਈ ਸੋਰਸਸ ਤਾਂ ਭਾਵੇਂ ਸਾਡੇ ਕੋਲ ਹੁਣ, ਮੀਡੀਆ ਵੀ ਕਦੇ ਸੋਰਸਸ ਨਹੀਂ ਦੱਸਦਾ, ਲੀਡਰ ਵੀ ਕਦੇ ਸੋਰਸ ਨਹੀਂ ਦੱਸਦਾ, ਲੇਕਿਨ ਲੋਕਾਂ ਨੂੰ ਅਵਗਤ ਕਰਾਉਂਦਾ ਹੈ, ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਅੱਛਾ, ਜੇ ਨਹੀਂ ਚੱਲ ਰਹੇ ਫਿਰ ਤਾਂ ਕਹਿਣ ਰੋਜ਼ ਚੱਲ ਰਹੇ ਨੇ। ਸੋ ਇਸ ਕਰਕੇ ਇਸ ਪਰਚੇ ਦੇ ਅੰਦਰ ਸਾਡੇ ਵਕੀਲ ਸਾਹਿਬਾਨ ਵੀ, ਅਸੀਂ ਕੱਲ ਚੰਡੀਗੜ੍ਹ 'ਚ ਸੀਗੇ, ਕੱਖ ਨਹੀਂ ਲੱਭਣਾ ਇਸ ਮਾਮਲੇ ਦੇ ਅੰਦਰੋਂ।
ਪ੍ਰਧਾਨ ਅਮਨ ਅਰੋੜਾ ਤਾਂ ਕਹਿੰਦੇ ਹਲਕ ਦੇ ਵਿੱਚ ਹੱਥ ਪਾ ਕੇ ਸੋਰਸ ਕੱਢਾਂਗੇ ਤੁਹਾਡੇ।
ਬਈ ਫਿਰ ਉਹਨੂੰ ਧਰਨਾ ਕਿਉਂ ਲਾਉਣਾ ਪਿਆ? ਉਹਨੂੰ ਧਰਨਾ ਕਿਉਂ ਲਾਉਣਾ ਪਿਆ? ਉਹ ਪੰਜਾਬ ਦਾ ਪ੍ਰਧਾਨ ਹੈ। aam admi party ਨੂੰ ਸੜਕ ਤੇ ਆ ਕੇ ਧਰਨਾ ਕਿਉਂ ਲਾਉਣਾ ਪਿਆ? ਇਹਦਾ ਮਤਲਬ ਬੁਖਲਾਹਟ ਹੈ ਵੀ ਤੇਰੇ ਕੋਲ ਤਾਂ ਸਰਕਾਰ ਹੈ, ਤੂੰ ਧਰਨਾ ਲਾ ਕੇ ਕਹਿ ਰਿਹਾ ਕਾਰਵਾਈ ਕਰਾਂਗੇ। ਵੀ ਭਰਾਵਾ ਕਾਰਵਾਈ ਕਰ, ਉਹਨੂੰ ਤਾਂ ਅਸੀਂ ਥਾਣੇ ਜਿਹੜਾ ਸੀਗਾ ਨਾਲ ਜਾ ਕੇ ਆਏ ਆ, ਰਾਤ ਦੇ 8:15 ਵਜੇ ਤੱਕ ਅਸੀਂ ਬਾਹਰ ਧਰਨਾ ਲਾ ਕੇ ਬੈਠੇ ਰਹੇ ਆ। ਤੇ ਅੱਜ aam admi party ਨੂੰ ਸੜਕ ਤੇ ਆ ਕੇ ਧਰਨਾ ਲਾਉਣ ਦੀ ਜ਼ਰੂਰਤ ਕੀ ਪਈ? ਇਹਦਾ ਮਤਲਬ ਹੈ ਕਿ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਅੰਦਰ aam admi party ਕਿਤੇ ਨਾ ਕਿਤੇ ਫੇਲ ਹੋਈ ਹੈ। ਲੋਕਾਂ ਨੂੰ ਦਰਸਾਉਣ ਦੇ ਲਈ ਧਰਨਾ, ਯਾਰ ਕਮਾਲ ਹੈ ਅਮਨ ਅਰੋੜਾ ਜੀ, ਆਪਣਾ ਡਿਪਾਰਟਮੈਂਟ ਸਾਂਭੋ, ਸੈਕਟਰੀਏਟ 'ਚ ਬੈਠੋ, ਲੋਕਾਂ ਦੇ ਕੰਮ ਕਰੋ, ਟਾਇਲਟ ਪਖਾਨਿਆਂ ਤੇ ਕੰਧਾਂ ਦੇ ਉਦਘਾਟਨ ਨਾ ਕਰੋ। ਤੁਸੀਂ ਸਰਕਾਰ ਚਲਾਓ, ਸਰਕਾਰ ਚਲਾਓਗੇ ਤਾਂ ਲੋਕ ਤੁਹਾਡੀ ਸਲਾਹਨਾ ਕਰਨਗੇ।
ਤੁਹਾਨੂੰ ਇਹ ਅਜੀਬ ਨਹੀਂ ਲੱਗਿਆ ਸੁਣ ਕੇ ਕਿ ਪੰਜਾਬ ਪ੍ਰਧਾਨ ਕਹਿੰਦਾ ਕਿ ਹਲਕ 'ਚ ਹੱਥ ਪਾ ਕੇ ਸੂਤਰ ਕੱਢਣੇ ਤੁਹਾਡੇ?
ਬਈ ਜੇ ਉਹਦੇ ਗਿੱਟਿਆਂ 'ਚ ਦਮ ਹੈ ਨਾ, ਆ ਚਲਾਓ ਮੇਰੀ ਗੱਲ, ਜੇ ਅਮਨ ਅਰੋੜੇ ਦੇ ਗਿੱਟਿਆਂ 'ਚ ਦਮ ਹੈ ਨਾ ਤਾਂ ਬਾਜਵਾ ਨੂੰ ਗ੍ਰਿਫਤਾਰ ਕਰ ਲੈ, ਠੀਕ ਹੈ? ਅਸੀਂ ਤਾਂ ਕੱਲ ਜਾ ਕੇ ਆਏ ਆ, ਤੁਸੀਂ ਧਰਨਾ ਲਾ ਰਹੇ ਹੋ ਵੀ ਕੱਢਾਂਗੇ, ਤਾਂ ਫਿਰ ਕੱਢ ਲੈਂਦੇ, ਕਰ ਲੈਂਦੇ ਗ੍ਰਿਫਤਾਰ। ਨਹੀਂ ਟਿਕਣਗੇ ਉਹ। ਕਾਂਗਰਸ ਦੀ ਜਿਹੜੀ ਜਮਾਤ ਇਕੱਠੀ ਹੋ ਰਹੀ ਹੈ, ਜਿਹੜੀ ਸਾਡੀ ਤਾਕਤ ਇਕੱਠੀ ਹੋ ਰਹੀ ਹੈ, aam admi party ਨੇ ਕਿਤੇ ਟਿਕਣਾ ਨਹੀਂ ਉਹਦੇ ਅੰਦਰ।
ਤੁਹਾਨੂੰ ਲੱਗਦਾ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਸੋਰਸ ਇੰਨੇ ਢਿੱਲੇ ਨੇ ਕਿ ਉਹਨਾਂ ਤੋਂ ਰੋਕ ਨਹੀਂ ਪਾ ਰਿਹਾ, ਦੂਜੇ ਆਪੋਜੀਸ਼ਨ ਜਾਂ ਮੀਡੀਆ ਤੋਂ ਇੰਨੇ ਸੋਰਸ ਹੈਗੇ ਕਿ ਉਹਨਾਂ ਨੂੰ ਪਤਾ ਲੱਗ ਪਾ ਰਿਹਾ ਕਿ
ਬਈ ਦੋਸਤ, ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ, ਜੇ ਇੰਟੈਲੀਜੈਂਸੀ ਦੇ ਆਫਿਸ ਮੋਹਾਲੀ, ਚੰਡੀਗੜ੍ਹ ਦੇ ਉੱਤੇ ਬਲਾਸਟ ਹੋਣ, ਇੰਟੈਲੀਜੈਂਸੀ ਨੂੰ ਪਤਾ ਹੀ ਨਾ ਹੋਵੇ, ਥਾਣਿਆਂ ਦੇ ਉੱਤੇ ਬਲਾਸਟ ਹੋਣ, ਵੱਡੇ ਵੱਡੇ ਲੀਡਰਾਂ ਦੇ ਘਰਾਂ ਦੇ ਉੱਤੇ ਬਲਾਸਟ ਹੋਣ, ਤਾਂ ਫਿਰ ਕਹਿਣਾ ਹੀ ਪਏਗਾ ਕਿ ਸਰਕਾਰ ਦੀ ਕਮਜ਼ੋਰੀ ਹੈ। ਜੇ ਅਖਬਾਰਾਂ ਦੇ ਅੰਦਰ ਆ ਜਾਏ, ਚਲੋ ਅਸੀਂ ਮੰਨ ਲਓ ਸਾਡੀ ਸਟੇਟਮੈਂਟ ਨੂੰ ਤੁਸੀਂ ਫੇਕ ਮੰਨਦੇ ਹੋ, ਅਖਬਾਰ ਕਹਿ ਰਹੀ ਹੈ 60 ਆਏ ਨੇ, ਫਿਰ ਤੁਸੀਂ ਕੀ ਕਹੋਗੇ? ਸੋ ਇਹਦਾ ਮਤਲਬ ਹੈ ਕਿ ਇਹ ਕਿਤੇ ਨਾ ਕਿਤੇ ਜਿਹੜੀ ਕਹਾਣੀ ਲੋਕਾਂ ਦੇ ਸਾਹਮਣੇ ਕਾਂਗਰਸ ਨੇ ਨਸ਼ਰ ਕੀਤੀ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਦਿਨੋਂ ਦਿਨ ਵਿਗੜ ਰਹੇ ਆ, ਪੰਜਾਬ ਦੇ ਅੰਦਰ ਲੋਕਾਂ ਦਾ ਜੀਣਾ ਮੁਹਾਲ। ਤੁਸੀਂ ਦੇਖੋ ਜਲੰਧਰ 'ਚ, ਤੁਸੀਂ ਪੱਤਰਕਾਰ ਹੋ, ਬੜਾ ਵੱਡਾ ਮੀਡੀਆ ਦਾ ਸੈਂਟਰ, ਤੁਸੀਂ ਸਾਰੇ ਸੀਨੀਅਰ ਪੱਤਰਕਾਰ ਖੜੇ ਹੋ, ਕੀ ਕੁਛ ਹੋ ਰਿਹਾ? ਦਿਨ ਦਿਹਾੜੇ ਫਿਰੌਤੀਆਂ, ਡਕੈਤੀਆਂ, ਕਤਲੋ ਗਾਰਤ, ਧਮਕੀਆਂ, ਕਿੰਨਾ ਕਿੰਨਾ ਕੁਛ ਹੋ ਰਿਹਾ ਮਤਲਬ ਜਾਣੀ ਜਲੰਧਰ ਔਰ ਪੰਜਾਬ ਦੇ ਅੰਦਰ। ਸੋ ਜਿਹੜੀ aam admi party ਹੈ ਉਹ ਆਪਣੀ ਨੈਤਿਕਤਾ ਜਿਹੜੀ ਖੋ ਚੁੱਕੀ ਹੈ। ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹਨਾ, ਬਾਥਰੂਮਾਂ ਕੰਧਾਂ ਦੇ ਉਦਘਾਟਨ ਕਰਨੇ ਬੰਦ ਕਰਕੇ ਆਪਣੇ ਦਫ਼ਤਰਾਂ 'ਚ ਬੈਠ ਕੇ ਸੈਕਟਰੀਏਟ ਦੇ ਅੰਦਰ ਸੈਕਟਰੀਆਂ, ਚੀਫ ਸੈਕਟਰੀਆਂ ਨੂੰ ਬੁਲਾ ਕੇ ਸਰਕਾਰ ਨੂੰ ਚਲਾਓ। ਨਾਲੇ ਇਹ ਵੀ ਜਨਤਕ ਕਰੋ, ਆ ਜ਼ਰੂਰ ਮੇਰੀ ਗੱਲ ਨੂੰ ਜ਼ਰੂਰ ਤੁਸੀਂ ਉਹਨਾਂ ਤੱਕ ਪਹੁੰਚਾਉਣਾ ਕਿ ਤੁਸੀਂ ਪੈਸੇ ਕਿਹੜੇ ਦਿੱਤੇ ਪੰਜਾਬ ਨੂੰ।
ਤੁਸੀਂ ਪੈਸੇ ਕਿਹੜੇ, ਇੱਕ ਇੱਕ ਪੈਸਾ ਤਾਂ ਹੁਣ ਮੇਰੇ ਆਦਮਪੁਰ 'ਚ ਉਦਘਾਟਨ ਕੀਤਾ, ਮੈਂ ਉੱਥੇ ਅੱਜ ਜਾਊਂਗਾ, ਪ੍ਰਿੰਸੀਪਲ ਸਾਹਿਬ ਨੂੰ ਚਿੱਠੀ ਲਿਖ ਕੇ ਦਾਂਗਾ ਕਿ ਪ੍ਰਿੰਸੀਪਲ ਸਾਹਿਬ, ਇਹ ਦੱਸੋ ਕਿ ਜਿਹੜੀ ਕੰਧ ਦਾ ਕੱਲ ਉਦਘਾਟਨ ਹਾਰਿਆ ਜੁਹਾਰੀਆ ਕਰਕੇ ਗਿਆ, ਉਹਦੇ ਉਹ ਪੈਸੇ ਕਿਹੜੇ ਆ? ਇਹ ਪੈਸੇ ਜਿਹੜੇ ਸੈਂਟਰ ਗਵਰਨਮੈਂਟ ਦੇ ਸਿੱਖਿਆ ਦੇ ਖੇਤਰ ਦੇ ਲਈ ਆ ਰਹੇ, ਉਦਘਾਟਨ ਇਹ ਕਰੀ ਜਾਂਦੇ, ਉਦਘਾਟਨ ਤਾਂ ਮੈਨੂੰ ਜਾ ਕੇ ਕਰਨਾ ਚਾਹੀਦਾ, ਮੈਂ MLA ਆ। ਸੋ ਇਸ ਕਰਕੇ ਉਦਘਾਟਨ ਕਰਨਾ, ਪੱਥਰ ਲਾਉਣ ਦੇ ਨਾਲ ਲੋਕਾਂ ਦੀ ਤਕਦੀਰ ਨਹੀਂ ਬਦਲਣੀ। Bhagwant Mann ਤਾਂ ਕਹਿੰਦਾ ਹੁੰਦਾ ਸੀਗਾ ਕਾਰੀਗਰਾਂ ਦੇ ਨਾਂ ਜਿਹੜੇ ਉਹ ਲਿਖੇ ਜਾਣੇ ਚਾਹੀਦੇ ਆ, ਹੁਣ ਉਹ ਜਿਹੜੇ ਹਾਰੇ ਜੁਹਾਰੀ ਉਹਨਾਂ ਦਾ ਲਿਖੀ ਜਾਂਦਾ। ਸੋ ਇਸ ਕਰਕੇ ਮੇਰੇ ਖਿਆਲ ਦੇ ਅੰਦਰ Bhagwant Mann ਜੀ ਨਾ ਉਹ ਸਿੱਖਿਆ ਦੀ ਨਾਂ ਦੇ ਉੱਤੇ ਨਾ ਕਿ ਪੰਜਾਬ 'ਚ ਜਿਹੜਾ ਨੈਰੇਟਿਵ ਸੈੱਟ ਹੋਇਆ ਸੀ ਲੋਕਾਂ ਨੂੰ ਦਿਖਾਉਣ ਦੇ ਲਈ, ਉਹਦੀ ਫੂਕ ਨਿਕਲ ਗਈ ਤੇ ਬਾਜਵਾ ਜੀ ਵਾਲਾ ਮਾਮਲਾ 2 ਕੁ ਦਿਨ ਚੱਲਣਾ ਹੋਰ, ਇਹ 2, 3, 4 ਦਿਨ ਚੱਲਣਾ, ਫਿਰ ਕੋਈ ਨਵੀਂ ਹੋਰ ਜਿਹੜੀ ਗੱਲ ਹੈ ਉਹ ਸਾਹਮਣੇ ਆ ਜਾਣੀ ਆ। ਸੋ ਮੈਂ ਮਾਨ ਸਾਹਿਬ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਹੁਤ ਕੁਝ ਕਹਿ ਕਹਿ ਰਹੇ ਹੋ, ਚੁਟਕਲਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਨਾ। ਲੋਕਾਂ ਨੂੰ ਰੁਜ਼ਗਾਰ, ਲੋਕਾਂ ਨੂੰ ਕੰਮ, ਪੰਜਾਬ ਦੀ ਸਿੱਖਿਆ ਤੇ ਸਿਹਤ ਸਹੂਲਤਾਂ ਦੇ ਲਈ ਤੁਸੀਂ ਧਿਆਨ ਦਿਓ। ਅਮਨ ਅਰੋੜਾ ਜੀ, ਆਪਣੇ ਦਫ਼ਤਰ 'ਚ ਬੈਠਿਆ ਕਰੋ, ਧਰਨੇ ਘੱਟ ਲਾਓ, ਤੁਹਾਡੀ ਸਰਕਾਰ ਹੈ।
ਪੂਰੇ ਦੇਸ਼ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦੇ ਉੱਤੇ, ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਉੱਤੇ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਈਡੀ ਵੱਲੋਂ, ਉਸ ਸਮੇਂ ਜਦੋਂ ਵਕਫ ਦੇ ਨਾਲ ਪੂਰੇ ਦੇਸ਼ 'ਚ ਭਾਈਚਾਰਾ, ਮੁਸਲਿਮ ਭਾਈਚਾਰਾ ਸੜਕਾਂ ਤੇ ਉਤਰਿਆ ਪਿਆ, ਮਾਹੌਲ ਖਰਾਬ ਹੋਇਆ ਪਿਆ, ਇਲੈਕਸ਼ਨਾਂ ਬਿਹਾਰ ਦੀਆਂ ਸਿਰ ਤੇ ਆ ਗਈਆਂ, ਅਸਾਮ ਦੀਆਂ ਸਿਰ ਤੇ ਆ ਗਈਆਂ, ਨਤੀਸ਼ ਕੁਮਾਰ ਨਾਰਾਜ਼ ਹੋਈ ਬੈਠਾ ਹੈ ਔਰ ਚੰਦਰ ਬਾਬੂ ਨਾਇਡੂ ਨਾਰਾਜ਼ ਹੋਈ ਬੈਠੇ, ਲੋਕ ਉਹਨਾਂ ਦੇ ਆਪਣੀ ਪਾਰਟੀ ਦੇ ਨਾਰਾਜ਼ ਹੋਈ ਬੈਠੇ ਨੇ। ਇਸ ਵੇਲੇ ਇਹ ਸਿਰਫ ਸੱਤਾ ਪਕਸ਼ ਨੂੰ ਜਿਹੜੀ ਮੁੱਖ ਵਿਰੋਧੀ ਤੋਂ ਰਾਹੁਲ ਗਾਂਧੀ ਜੀ ਨਿਭਾਉਂਦੇ ਨੇ, ਕਾਂਗਰਸ ਪਾਰਟੀ ਨਿਭਾਉਂਦੀ ਹੈ, ਇੰਡੀਆ ਅਲਾਇੰਸ ਇਕੱਠਾ ਹੋ ਰਿਹਾ, ਉਹਨੂੰ ਰੋਕਣ ਵਾਸਤੇ ਇਹਨਾਂ ਨੇ ਸਭ ਕੁਝ ਕੀਤਾ। ਪਰ ਕਾਂਗਰਸ ਪਾਰਟੀ ਕਦੀ ਡਰੀ ਨਹੀਂ, ਨਾ ਅੱਜ ਡਰੇ ਨਾ ਕੱਲ ਡਰੇ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਲੋਕਾਂ ਦਾ। ਇਹ ਲੋਕ ਮੁੱਦਿਆਂ ਦਾ ਧਿਆਨ ਦੂਜੇ ਬੰਨੇ ਭੜਕਾਉਣ ਵਾਸਤੇ ਇਹਨਾਂ ਨੇ ਇਹ ਕਾਰਵਾਈ ਡਰਾਉਣ ਦੀ ਕੀਤੀ ਹੈ, ਪਰ ਕਾਂਗਰਸ ਪਾਰਟੀ ਨਹੀਂ ਡਰੇਗੀ। ਅਸੀਂ ਧਰਨੇ ਰਾਹੀਂ, ਈਡੀ ਦੇ ਅਫਸਰਾਂ ਰਾਹੀਂ ਇਹੀ ਸੰਦੇਸ਼ ਇਹਨਾਂ ਦੇ ਮਾਲਕਾਂ ਨੂੰ ਭੇਜਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਕਿਸੇ ਕੀਮਤ ਤੇ ਵੀ ਨਹੀਂ ਡਰੇਗੀ।
ਔਜਲਾ ਸਾਹਿਬ, ਜੇ ਤੱਥ ਦੇਖਦੇ ਆ ਨਾ ਤਾਂ ਕਈ 100 ਕਰੋੜ ਦਾ ਘਪਲਾ ਕਹਿੰਦੇ ਕੀਤਾ ਗਿਆ ਆ ਹਰਲਡ ਦੇ ਨਾਂ ਦੇ ਉੱਤੇ, ਨੈਸ਼ਨਲ ਹਰਲਡ ਦੇ ਨਾਂ।
ਜਿਹੜੇ ਜਿਹੜੇ ਇਹਨਾਂ ਦੀ ਗੋਦੀ 'ਚ ਬੈਠੇ ਨੇ, ਕਦੀ ਉਹਨਾਂ ਦਾ ਵੀ ਇਹਨਾਂ ਨਾਂ ਲਿਆ? ਜਿਹੜਾ ਇਹਨਾਂ ਵਿਰੁੱਧ ਬੋਲਦਾ, ਕੀ ਉਹਨੇ ਸਾਰੇ ਘਪਲੇ ਕਰ ਲਏ ਨੇ? ਕੀ ਜਿਹੜੇ ਇਹਨਾਂ ਦੀ ਗੋਦੀ 'ਚ ਬੈਠੇ, ਜਿੱਥੇ ਸਰਕਾਰਾਂ ਜਿਹੜੇ ਇਹਨਾਂ ਨੇ ਜੁਆਇਨ ਕਰਾਏ ਨੇ, ਹਜ਼ਾਰਾਂ ਕਰੋੜ ਦੇ ਇਹਨਾਂ ਦੇ ਉਹਨਾਂ ਦੇ ਇਲਜ਼ਾਮ ਨੇ ਘਪਲਿਆਂ ਦੇ। ਆ ਅਡਾਨੀ ਜਿਹਦੇ ਨਾਲ ਸਰਕਾਰ ਚਲਾ ਰਹੇ ਆ, ਸਾਰਾ ਦੇਸ਼ ਦਾ ਸਰਮਾਇਆ ਲੁੱਟ ਕੇ ਇਕੱਲਾ ਬੰਦਾ ਹੀ ਖਾ ਗਿਆ, ਕਦੀ ਉਹਦੇ ਵੱਲ ਨਹੀਂ ਈਡੀ ਜਾਂਦੀ। ਜਿਹੜੀਆਂ ਮਤਲਬ 10-10 ਲੱਖ ਕਰੋੜ ਦੀਆਂ ਕੰਪਨੀਆਂ ਨੇ 20-20 ਹਜ਼ਾਰ ਕਰੋੜ ਚ ਲੈ ਗਿਆ, ਕਦੀ ਉਹਦੇ ਵੱਲ ਨਹੀਂ ਕੰਪਨੀ ਜਾਂਦੀ ਹੈ। ਸਿਰਫ ਜਿਹੜਾ ਬੰਦਾ ਬੋਲਦਾ ਉਹਦੇ ਲਈ ਕਿਉਂ?
ਇਹ ਸਾਰੀਆਂ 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 ਗਲਤ ਫਿਗਰਸ ਬਣਾ ਕੇ ਪੇਸ਼ ਕੀਤੀਆਂ ਗਈਆਂ।
ਅੱਛਾ, ਇੱਕ ਗੁਰਬੰਸ ਸਿੰਘ ਪੰਨੂ ਦੀ ਅੱਜ ਫਿਰ ਇੱਕ ਵੀਡੀਓ ਵਾਇਰਲ ਹੋਈ ਹੈ। ਉਹਨੇ ਕਿਹਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੋ ਕਹਿ ਰਹੇ ਨੇ ਸੱਚ ਕਹਿ ਰਹੇ ਨੇ, 50 ਬੰਬ ਇੱਥੇ ਆਏ ਆ, 18 ਫਟੇ ਆ ਤੇ ਬਾਕੀ ਫਟਨੇ ਬਾਕੀ ਆ। ਔਰ ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੇ ਦਨਾਲੀ ਲੈ ਕੇ, ਹਥਿਆਰ ਲੈ ਕੇ ਜਿਹੜੀ ਬਾਬਾ ਸਾਹਿਬ ਰੱਖਿਆ ਕਰ ਰਹੇ ਸੀਗੇ ਆਪ ਦੇ MLA, ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਦੀ ਰੱਖਿਆ ਕੌਣ ਕਰੇਗਾ ਇਹਨੂੰ?
ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ, ਇਹਨੂੰ ਸਰਕਾਰ ਗੰਭੀਰਤਾ ਨਾਲ ਲਵੇ, ਇਹਨੂੰ ਉੱਥੋਂ ਚੱਕ ਕੇ ਲਿਆਵੇ ਅਮਰੀਕਾ ਤੋਂ, ਐਕਸਟੋਰਸ਼ਨ ਕਰ ਇਹਨਾਂ ਨੂੰ ਉੱਥੋਂ ਉਸ ਗਵਰਨਮੈਂਟ ਨਾਲ ਗੱਲ ਕਰਕੇ, ਜਿੱਦਾਂ ਅੱਗੇ ਵੀ ਬੰਬ ਧਮਾਕਿਆਂ ਦਾ ਦੋਸ਼ੀ ਮੁੰਬਈ ਦੇ ਅਸੀਂ ਲੈ ਕੇ ਆਏ ਆ, ਉਸ ਤਰੀਕੇ ਨਾਲ ਕੇਂਦਰ ਸਰਕਾਰ ਗੰਭੀਰਤਾ ਨਾਲ ਲਵੇ। ਬਾਕੀ ਇਹਦਾ ਸਾਡੇ ਭਾਈਚਾਰੇ ਦੇ ਉੱਤੇ ਕੋਈ ਅਸਰ ਨਹੀਂਗਾ। ਇਹੋ ਜਿਹੇ ਕਈ ਲੋਕ ਆਪਣੀਆਂ ਨਾਂ ਚਮਕਾਉਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਆ। ਇਹਦਾ ਸਾਡੇ ਕਿਸੇ ਭਾਈਚਾਰੇ ਤੇ ਇੱਕ 5 ਪੈਸੇ ਦਾ ਅਸਰ ਨਹੀਂ ਹੈਗਾ।
ਸਾਹਿਬ, ਤੁਸੀਂ ਅਡਾਨੀ ਵਾਲੇ ਮਾਮਲੇ ਤੇ ਟਿੱਪਣੀ ਜ਼ਰੂਰ ਕੀਤੀ ਹੈ, ਪਰ ਕੀ ਇਹਦੇ ਨਾਲ ਜਿਹੜਾ ਤੱਥ ਈਡੀ ਨੇ ਸਾਹਮਣੇ ਰੱਖਿਆ ਹੈ ਉਹਨੂੰ ਜਸਟੀਫਾਈ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਨਹੀਂ। ਮੈਂ ਤੇ ਇਹੀ ਕਹਿ ਰਿਹਾ ਤੈਨੂੰ, ਇਹ ਤੇ ਬਣਾਏ ਜਾਂਦੇ ਆ ਨਾ ਤੱਥ।
ਅੱਛਾ ਜੀ।
ਆ ਜਿੱਦਾਂ ਹੁਣ ਮਾਨ ਨੇ ਇੱਥੇ ਕੇਸ ਬਣਾਤਾ, ਉੱਥੇ ਤੁਸੀਂ ਬਣਾ ਲਓ। ਉਹ ਟੂਲ ਨੇ, ਤੋਤੇ ਨੇ ਉਹਨਾਂ ਦੇ।
प्रताप सिंह बाजवा हाई कोर्ट का रुख किया है, क्या लग रहा है हाई कोर्ट जो एफआईआर दर्ज की गई वो रद्द करेगी?
ਇਹ ਦੇਖੋ, ਇਹ ਹਾਈ ਕੋਰਟ ਦਾ ਉਹਨਾਂ ਦਾ ਪ੍ਰੈਰੋਗੇਟਿਵ ਹੈ। ਉਹਨਾਂ ਨੇ ਵੇਖ ਕੇ ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਵਿਸ਼ਵਾਸ ਹੈ, ਨਿਆਂ ਮਿਲੇਗਾ।
Punjab, अच्छा, punjab के पूर्व मुख्यमंत्री और जलंधर से सांसद चरणजीत सिंह चन्नी को लेकर कल भाजपा वर्कर द्वारा गुमशुदा के पोस्टर लगा दिए गए। उन्होंने कहा कि चन्नी साहब यहाँ नजर नहीं आते।
ਦੇਖੋ, ਉਹਨਾਂ ਨੂੰ ਇੱਕ ਗੱਲ ਸਮਝਾਓ, ਚੰਨੀ ਲੋਕਾਂ ਦੇ ਦਿਲ ਦਾ ਨੇਤਾ ਹੈ। ਘਰ ਘਰ ਚੱਲ ਰਹੀ ਗੱਲ,
ਚੰਨੀ ਕਰਦਾ ਮਸਲੇ ਹੱਲ,
ਸਾਰਿਆਂ ਦਾ ਧਿਆਨ ਉਹਦੇ ਵੱਲ। ਸੋ ਇਹਨਾਂ ਵਿਚਾਰਿਆਂ ਕੋਲ ਕੋਈ ਚੀਜ਼ ਹੈ ਨਹੀਂ। ਇਹ ਹੁਣ ਪੋਸਟਰ ਲਾ ਕੇ, ਇਹੋ ਜਿਹੇ ਪੋਸਟਰਾਂ ਦਾ ਕੀ ਅਸਰ ਹੈ? ਉਹਨਾਂ ਕੋਲ ਇਲੈਕਸ਼ਨ ਆਉਣੀ, 2 ਲੱਖ ਨਾਲ ਹਾਰੇ ਜੇ ਅਗਾਂਹ ਹੁਣ ਤੁਹਾਨੂੰ ਪਤਾ ਲੱਗ ਜਾਏਗਾ ਚੰਨੀ ਦਾ ਕੀ ਮੁੱਲ ਹੈ।
मनोरंजन कालिया से भी हमने सवाल किया, उन्होंने कहा है कि इसके बारे में उन्हें जानकारी नहीं है, लेकिन भाजपा वर्कर ज़रूर है। और ये भी कहा कि जो प्रिंटिंग जहाँ से पोस्टर हुए हैं, अगर वहाँ पे नंबर नहीं है या नाम नहीं है तो उस पर कानूनी कार्रवाई भी हो सकती
ਦੇਖੋ, ਗੱਲ ਇਹ ਹੈ, ਇਹੋ ਜਿਹੇ ਕੰਮ ਹੁੰਦੇ ਰਹਿੰਦੇ ਹੈ, ਕੋਈ ਫਰਕ ਨਹੀਂ ਪੈਂਦਾ। ਸੋ ਇਸ ਵੇਲੇ ਪੋਸਟਰ ਉਹਦੇ ਲੱਗਦੇ ਜਿਹੜਾ ਬੰਦਾ ਸਤਾਉਂਦਾ, ਇਹਨਾਂ ਨੂੰ ਸਤਾ ਰਿਹਾ ਹੈ। ਚੰਨੀ ਪਾਰਲੀਮੈਂਟ 'ਚ ਪੂਰੀ ਆਵਾਜ਼ ਉਠਾ ਰਿਹਾ। ਚੰਨੀ ਐਗਰੀਕਲਚਰ ਸਟੈਂਡਿੰਗ ਕਮੇਟੀ ਦਾ ਚੇਅਰਮੈਨ ਹੈ। ਕਿਸਾਨਾਂ ਦੇ ਉਹ ਮਸਲੇ ਉਹਨੇ ਪਾਰਲੀਮੈਂਟ ਦੇ ਵਿੱਚ ਰੱਖਤੇ ਹੈ, ਸਰਕਾਰ ਦੇ ਅੱਗੇ ਰੱਖਤੇ। ਸਰਕਾਰ ਨੂੰ ਸਮਝ ਨਹੀਂ ਆ ਰਿਹਾ ਕੀ ਕਰੀਏ। ਸੋ ਚੰਨੀ ਦਾ ਮੁਕਾਬਲਾ ਇਹਨਾਂ ਪੋਸਟਰ ਲਾਇਆਂ ਦਾ ਕੀ ਫਰਕ ਪੈਂਦਾ ਹੈ? ਉਹਨਾਂ ਕੋਲ ਦੱਸ, ਨਾਲੇ ਲੋਕਾਂ ਦੇ ਮਨਾਂ 'ਚ ਥੋੜਾ ਕੱਢ ਲੋਗੇ ਚੰਨੀ।
सर, लगता क्या है कि एक तरफ aam admi party Pratap Singh Bajwa को लेकर जो मामला दर्ज किया, दूसरे पास से चरणजीत सिंह चन्नी को लेकर भाजपा के वर्कर द्वारा पोस्टर लगाए गए, दोनों को देख के कैसे देखें?
ਨਹੀਂ, ਇਹਦਾ ਕੋਈ ਉਹਦੇ ਨਾਲ ਕੋਈ ਤਾਲੁਕ ਵਾਸਤਾ ਨਹੀਂ ਹੁੰਦਾ। ਉਹ ਉਹਨਾਂ ਦਾ ਕੰਮ ਹੈ। ਉਹ ਯਾਰ ਇੱਥੇ ਇੰਨੀ ਵੱਡੀ ਆਬਾਦੀ, ਕੋਈ ਕੁਝ ਵੀ ਕਰ ਜਾਏਗਾ। ਅਸੀਂ ਇਹਨਾਂ ਇਹੋ ਜਿਹੀ ਰਾਜਨੀਤੀ ਤੋਂ ਕੋਈ ਥਾਂ ਨਹੀਂ ਹੈਗਾ ਸਾਡੇ 'ਚ। ਸੋ ਅਸੀਂ ਚੰਨੀ ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਹੈਗਾ, ਨਾਲੇ ਦਿਲਾਂ 'ਚ ਹੈ। ਕਿੱਥੋਂ ਕਿੱਥੋਂ ਕੱਢੋਗੇ?